ਗੁਲਾਬ ਦੇ ਫੁੱਲਾਂ ਦੀ ਸੇਵਾ। ਮੇਰੇ ਦਿਲ ਵਿੱਚ ਸੀਗਾ ਕਿ ਮੈਂ ਗੁਲਾਬ ਹੀ ਯੂਜ਼ ਕਰਾਂਗਾ, ਕਿਉਂਕਿ ਜਿੱਦਾਂ ਇੱਦਾਂ ਦਰਸ਼ੇ ਦਿਆ ਹੈ ਕਿ ਜਿੱਦਾਂ ਆਪਾਂ ਸੜਕਾਂ ਤੇ ਗੇਰਦੇ ਹਾਂ ਨਾ, ਜਿੱਦਾਂ ਭਾਈ ਜੈਤਾ ਜੀ ਲੈ ਕੇ ਗਏ ਹੋਣੇ, ਸ਼ਾਇਦ ਗੁਲਾਬ ਦੇ ਫੁੱਲਾਂ ਵਿੱਚੋਂ ਇੱਦਾਂ ਹੀ ਆਉਂਦਾ ਹੈ ਜਿੱਦਾਂ ਖੂਨ ਦੇ ਛਿੱਟੇ ਗਿਰ ਰਹੇ ਹੋਣ। ਤੇ ਮਨ 'ਚ ਇਹੀ ਚੀਜ਼ ਆਉਂਦੀ ਹੈ ਕਿ ਉਹੀ ਖੂਨ ਦੇ ਛਿੱਟੇ ਜਿਵੇਂ ਗੁਲਾਬ ਦੇ ਵਿੱਚ ਉਹਦੀ ਉਹ ਵਾਪਰੇ ਨੇ, ਤੇ ਉਹੀ ਉਹ ਮਨ 'ਚ ਇਹੀ ਸੀ ਕਿ ਗੁਲਾਬ ਹੀ ਯੂਜ਼ ਕਰਨਾ, ਕਿ ਦੂਜਾ ਫੁੱਲ ਯੂਜ਼ ਨਹੀਂ ਕਰਨਾ ਹੈਗਾ। ਚੱਲ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਆਪਣੀ ਗੱਡੀ 'ਚ ਬਿਠਾ ਲਿਆ ਤੇ ਉਹ ਕਹਿੰਦੇ ਵੀ ਤੁਸੀਂ ਅਗਰ ਚੱਲਣਾ ਹੈ ਤੇ ਸਾਡੇ ਨਾਲ ਗੱਡੀ 'ਚ ਬੈਠ ਜਾਓ, ਕਿਉਂਕਿ ਅੱਗੇ ਹਾਂਜੀ, ਮੈਂ ਭੱਜਿਆ ਜਾ ਰਿਹਾ ਸੀਗਾ।
ਭੱਜੇ ਜਾ ਰਹੇ ਸੀ?
ਮੈਂ ਬਿਠਾ ਕੇ ਤੇ ਮੇਰੇ ਦਿਲ 'ਚ ਇੱਕੋ ਗੱਲ ਆਈ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਰਿਹਾ ਕਿ ਬਾਬਾ ਜੀ, ਮੇਰੇ ਕੋਲ ਇੱਕ ਸਕੂਟਰ ਹੈਗਾ, ਮੈਨੂੰ ਵਾਹਿਗੁਰੂ ਇੱਕ ਗੱਡੀ ਦੀ ਦਾਤ ਦੇ ਦਿਓ ਤੇ ਉਹਦੇ 'ਚ ਫੁੱਲਾਂ ਦੀ ਵਰਖਾ ਮੈਂ ਕਰਦਾ ਜਾਵਾਂ। ਮੇਰੇ ਦਿਲ 'ਚ ਅਰਦਾਸਾਂ ਸੀਗੀਆਂ, ਮੈਂ ਉਹ ਅਰਦਾਸਾਂ ਵਾਹਿਗੁਰੂ ਅੱਗੇ, ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਅੱਗੇ ਚਰਨਾਂ ਵਿੱਚ ਅਰਦਾਸ ਕਰਦਾ ਰਿਹਾ। ਤੇ ਜਿਉਂ ਮੈਂ ਸ਼ੁਕਰ ਕਰਾਂਗਾ ਔਰ ਸ਼ੁਕਰਾਨਾ ਕਰਾਂਗਾ, ਔਰ ਕੌਣ ਕਹਿੰਦਾ ਕਿ ਅਰਦਾਸ ਪੂਰੀ ਨਹੀਂ ਹੁੰਦੀ, ਮੇਰੀ ਉਹ ਅਰਦਾਸ ਵਾਹਿਗੁਰੂ ਨੇ ਮੇਰੇ ਸੁਣੀ ਔਰ ਆਪਣੇ ਚਰਨਾਂ ਵਿੱਚ ਮੇਰੀ ਅਰਦਾਸ ਨੂੰ ਪ੍ਰਵਾਨ ਕੀਤਾ। ਅਗਲੇ ਸਾਲ ਹੀ ਮੈਨੂੰ ਮੇਰੀ ਮੈਰਿਜ ਵੀ ਹੋਈ, ਮੈਨੂੰ ਗੱਡੀ ਵੀ ਦਿੱਤੀ ਦਾਤਾ ਨੇ। ਸ਼ੀਸ਼ ਮਾਰਗ ਯਾਤਰਾ ਦੇਖਿਆ, ਦਰਸ਼ਨ ਕੀਤੇ, ਜਿੱਦਾਂ ਸਾਰੀ ਸੰਗਤ ਦੇ ਅੱਖਾਂ ਵਿੱਚ ਹੰਝੂ ਸਨ ਕਿ ਉਹੀ ਉਹ ਚੀਜ਼ਾਂ ਯਾਦ ਕਰਕੇ, ਉਹ ਸਮਾਂ ਯਾਦ ਕਰਕੇ, ਉਹ ਐਸਾ ਕੁਝ ਵਾਪਰਿਆ। ਕਈ ਵਾਰੀ ਪਰਿਵਾਰ ਨਾਲ ਲੈ ਕੇ ਆਉਂਦੇ ਹਾਂ ਕਿ ਹਾਂ ਵੀ ਇਹਨਾਂ ਨੂੰ ਵੀ, ਬੱਚਿਆਂ ਨੂੰ ਵੀ ਪਤਾ ਲੱਗੇ, ਗੁਰਸਿੱਖੀ ਨਾਲ ਜੁੜਨ, ਕਿ ਅੱਗੇ ਨਾਲ ਜੈਕਾਰੇ ਵੀ ਅਸੀਂ ਇਹਨਾਂ ਨੂੰ ਦੱਸਿਆ ਕਿ ਜਦੋਂ ਕੋਈ ਚਾਰ ਸੰਗਤ ਖੜੀ ਹੋਵੇ, ਜੈਕਾਰੇ ਲਗਾਓ, ਕਿ ਸੰਗਤ ਦਾ ਵੀ ਜਿਹੜਾ ਧਿਆਨ ਹੈ ਗੁਰੂ ਮਹਾਰਾਜ ਦੇ ਚਰਨਾਂ ਵੱਲ ਲੱਗੇ।
ਪੁੱਛਦੇ ਸੀ, "ਪਾਪਾ, ਤੁਸੀਂ ਕਿਹੜੀ ਯਾਤਰਾ 'ਚ ਜਾ ਰਹੇ ਹੋ? ਅਸੀਂ ਵੀ ਤੁਹਾਡੇ ਨਾਲ ਜਾਣਾ।" ਇਹ ਸਵਾਲ ਕਰਦੇ ਸੀ ਬੱਚੇ?
ਇਹ ਮੈਨੂੰ ਜਿੱਦ ਕਰਦੇ ਸੀ ਕਈ ਵਾਰ। ਇਹ ਛੋਟੇ ਸਨ, ਠੰਡ ਬਹੁਤ ਹੋ ਜਾਂਦੀ ਹੈ ਵੇਲਿਆਂ ਦੇ ਵਿੱਚ।
ਇਸ ਵੇਲਿਆਂ ਦੇ ਵਿੱਚ ਠੰਡ ਹੋ ਜਾਂਦੀ ਹੈ।
ਠੰਡ ਦੇ ਵਿੱਚ ਕਈ ਵਾਰੀ ਇਹੀ ਜ਼ਿਕਰ ਆਉਂਦਾ ਸੀ ਮਨ ਦੇ ਵਿੱਚ ਕਿ ਬੱਚੇ ਛੋਟੇ ਨੇ, ਬਿਮਾਰ ਹੋ ਜਾਣਗੇ, ਇਦਾਂ ਹੈ। ਲੇਕਿਨ ਇੱਕ ਮਨ 'ਚ ਇਹ ਵੀ ਆਉਂਦਾ ਸੀਗਾ ਕਿ ਬੱਚਿਆਂ ਨੂੰ ਜੇ ਅਸੀਂ ਅੱਜ ਜੋੜਾਂਗੇ ਤੇ ਕੱਲ ਨੂੰ ਇਹ ਬੱਚਿਆਂ ਨੂੰ ਪਤਾ ਲੱਗੇਗਾ, ਕਿਸੇ ਨੂੰ ਦੱਸਣ ਦਾ ਵੇਲਾ ਨਹੀਂ ਰਹੇਗਾ ਕਿ ਹਾਂਜੀ।
ਹੁਣ ਕਿੰਨੀਆਂ ਗੱਡੀਆਂ ਤੁਹਾਡੀਆਂ ਜਿਹੜੀਆਂ ਤੁਸੀਂ ਸ਼ੀਸ਼ ਮਾਰਗ ਯਾਤਰਾ ਚਲਾ ਰਹੇ?
ਆਹ ਚਾਰ ਗੱਡੀਆਂ ਆਈਆਂ ਹੋਈਆਂ ਨੇ ਇੱਥੇ। ਅੱਜ ਇਹੀ ਬਾਬਾ ਜੀ ਦੀ ਦੇਣ ਹੈ।
ਇਹ ਕਿਵੇਂ ਮਿਲੀਆਂ ਫਿਰ ਤੁਹਾਨੂੰ ਗੱਡੀਆਂ?
ਬਸ ਇਹ ਬਾਬਾ ਜੀ ਜਾਣਦੇ ਨੇ ਕਿ ਅੱਗੋਂ।
ਤੁਸੀਂ ਤਾਂ ਇੱਕ ਗੱਡੀ ਮੰਗੀ ਸੀ।
ਇਹ ਅਸੀਂ ਇੱਕ ਮੰਗੀ ਸੀ, ਬਾਬਾ ਦੇਣ ਵਾਲਾ ਉਹ ਦਾਤਾ ਹੈ। ਮੰਗਿਆ ਤੇ ਮਾਤਾ ਸੁਲੱਖਣੀ ਨੇ ਵੀ ਇੱਕ ਪੁੱਤਰ ਸੀ ਤੇ ਲੈ ਉਹ ਸੱਤ ਦਾਤਾਂ ਗਈਆਂ। ਇਦਾਂ ਹੀ ਇਹ ਫਿਰ ਬਾਬਾ ਹੀ ਦੇਣ ਵਾਲਾ ਹੈ। ਇਹ ਅਸੀਂ ਤੇ ਅਰਦਾਸ ਹੀ ਕਰਦੇ ਹਾਂ, ਬਾਕੀ ਅੱਗੇ ਮਹਾਰਾਜ ਜਾਣਦਾ ਹੈ।
ਸ਼ੀਸ਼ ਮਾਰਗ ਯਾਤਰਾ ਦੇ ਇੱਕ ਐਸੇ ਪਰਿਵਾਰ ਨਾਲ ਤੁਹਾਨੂੰ ਮਿਲਾਵਾਂਗੇ ਜਿਨ੍ਹਾਂ ਦੇ ਜੁੜਨ ਦੀ ਕਹਾਣੀ ਵੀ ਵੱਖਰੀ ਹੈ। ਜਦੋਂ ਸ਼ੀਸ਼ ਮਾਰਗ ਯਾਤਰਾ ਦਿੱਲੀ ਚਾਂਦਨੀ ਚੌਕ ਸ਼ੀਸ਼ਗੰਜ ਸਾਹਿਬ ਤੋਂ ਸ਼ੁਰੂ ਹੁੰਦੀ ਹੈ, ਉੱਥੋਂ ਲੈ ਕੇ ਅੰਬਾਲਾ ਤੋਂ ਐਂਟਰ ਹੁੰਦੀ ਆ, ਅੰਬਾਲਾ ਤੋਂ ਪੰਜਾਬ ਪਹੁੰਚਦੀ ਆ, ਪਰ ਉਸ ਪਰਿਵਾਰ ਦਾ ਜੁੜਨ ਦਾ ਇੱਕ ਵੱਖਰਾ ਹੀ ਕਾਰਨ ਹੈ। ਉਹ ਕਿਵੇਂ ਜੁੜਦੇ ਨੇ, ਜ਼ਰੂਰ ਤੁਹਾਨੂੰ ਦੱਸਾਂਗੇ। ਇਹ ਵੀਰ ਸੁਖਵਿੰਦਰ ਸਾਡੇ ਨਾਲ ਮੌਜੂਦ ਨੇ। ਜਦੋਂ ਵੀ ਸ਼ੀਸ਼ ਮਾਰਗ ਯਾਤਰਾ ਨਿਕਲਦੀ ਹੈ, ਪਰਿਵਾਰ ਸਮੇਤ ਇੱਕ ਨਹੀਂ, ਦੋ ਨਹੀਂ, ਚਾਰ ਚਾਰ ਆਪਣੀਆਂ ਗੱਡੀਆਂ ਸੇਵਾ ਵਿੱਚ ਹਾਜ਼ਰ ਕਰ ਦਿੰਦੇ ਨੇ ਸ਼ੀਸ਼ ਮਾਰਗ ਯਾਤਰਾ ਦੇ ਵਿੱਚ, ਤੇ ਫੁੱਲਾਂ ਦੀ ਸੇਵਾ ਨਾਲ ਕਰਦੇ ਜਾਂਦੇ ਨੇ।
ਤੁਸੀਂ ਦੇਖੋ, ਗੁਲਾਬ ਦੇ ਹੀ ਫੁੱਲ ਇਹਨਾਂ ਦੀ ਗੱਡੀ 'ਚ ਹੋਣਗੇ। ਅਸਲ 'ਚ ਇਸ ਸ਼ੀਸ਼ ਮਾਰਗ ਯਾਤਰਾ ਦੇ ਵਿੱਚ ਇਹ ਵੀ ਇਹਨਾਂ ਦਾ ਇੱਕ ਅਲੱਗ ਹੀ ਕਨਸੈਪਟ ਹੈ ਕਿ ਇਹਨਾਂ ਨੇ ਗੁਲਾਬ ਦੇ ਫੁੱਲ ਹੀ ਇਸ ਯਾਤਰਾ ਦੇ ਵਿੱਚ ਜਿਹੜੇ ਕਿ ਆਪਣੀ ਗੱਡੀ ਦੇ ਵਿੱਚ ਰੱਖਣੇ ਨੇ। ਗੱਲਬਾਤ ਜ਼ਰੂਰ ਕਰ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਮੈਂ ਇਹ ਜ਼ਰੂਰ ਜਾਣਨਾ ਚਾਹਾਂਗੀ ਕਿ ਅੰਬਾਲੇ ਸ਼ੀਸ਼ਗੰਜ ਸਾਹਿਬ ਗੁਰਦੁਆਰਾ ਸਾਹਿਬ ਚ ਭਾਈ ਜੈਤਾ ਜੀ ਇੱਕ ਇਕੱਲੇ ਸਿੱਖ ਸੀ ਜਿਨ੍ਹਾਂ ਕੋਲ ਜਾ ਕੇ ਠਹਿਰੇ ਸੀ, ਤੇ ਅੱਜ ਵੀ ਅੰਬਾਲੇ 'ਚ ਸਿਰਫ ਇੱਕ ਇਕੱਲਾ ਸਿੱਖ ਪਰਿਵਾਰ ਹੈ ਜਿਹੜਾ ਅਸੀਂ ਸ਼ੀਸ਼ ਮਾਰਗ ਯਾਤਰਾ ਨਾਲ ਜੁੜਿਆ ਹੋਇਆ ਹੈ।
ਵਾਹਿਗੁਰੂ ਜੀ, ਜਦੋਂ ਭਾਈ ਜੈਤਾ ਜੀ ਅੰਬਾਲੇ ਦੀ ਧਰਤੀ ਤੋਂ ਆਏ ਸੀਗੇ ਤੇ ਗੁਰਦੁਆਰਾ ਸਤਸੰਗਤ ਸਾਹਿਬ ਆਏ ਸੀਗੇ ਪਹਿਲਾਂ।
ਜੀ।
ਉੱਥੇ ਭਾਈ ਜੈਤਾ ਜੀ ਜਦੋਂ ਸ਼ੀਸ਼ ਲੈ ਕੇ ਆਏ ਤੇ ਉੱਥੇ ਇੱਕ ਨਾਲ ਦੇ ਸਿੰਘ ਹੈਗੇ ਸੀਗੇ ਤੇ ਉਹਨਾਂ ਨੇ ਭਾਈ ਜੈਤਾ ਜੀ ਨੂੰ ਦੇਖਿਆ ਕਿ ਉਹਨਾਂ ਦੀ ਝੋਲੀ ਦੇ ਵਿੱਚੋਂ ਕਈ ਖੂਨ ਦੇ ਛਿੱਟੇ ਨੀਚੇ ਗਿਰ ਰਹੇ ਨੇ ਤੇ ਸਾਰਿਆਂ ਨੂੰ ਕੁਝ ਮਨ ਵਿੱਚ ਸ਼ੰਕਾ ਹੋਈ ਤੇ ਕੀ ਹੈ। ਉਹਦੇ ਵਿੱਚ ਜਦੋਂ ਉਹਨਾਂ ਨੇ ਭਾਈ ਜੈਤਾ ਜੀ ਨੇ ਸਾਰਿਆਂ ਨੂੰ ਦੱਸਿਆ ਕਿ ਇੱਦਾਂ ਵੀ ਇਹ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਦਿੱਲੀ ਚਾਂਦਨੀ ਚੌਂਕ ਚੋਂ ਇੱਦਾਂ ਹੋਇਆ ਤੇ ਇੱਦਾਂ ਅੱਗੇ ਵਾਪਰਿਆ, ਤੇ ਉਹੀ ਇਹ ਸੁਣ ਕੇ ਤੇ ਉਹਨਾਂ ਦੇ ਸਾਰਿਆਂ ਦੇ ਹੰਝੂ ਰੁਕ ਨਾ ਪਾਏ। ਉੱਥੇ ਸਾਰਿਆਂ ਨੇ ਭਾਈ ਜੈਤਾ ਜੀ ਦੇ ਨਮਨ ਕੀਤਾ, ਬੇਨਤੀ ਕੀਤੀ ਕਿ ਤੁਸੀਂ ਇੱਥੋਂ ਦੀ ਚਲੇ ਜਾਓ, ਅੱਗੇ ਇੱਕ ਦਰਿਆ ਵਹਿੰਦਾ ਸੀਗਾ, ਦਰਿਆ ਦੇ ਪਾਰ ਚਲੇ ਜਾਓ ਜਿੱਥੇ ਕੁਝ ਸਿੱਖ ਉੱਥੇ ਰਹਿੰਦੇ ਸੀਗੇ। ਤੇ ਜਦੋਂ ਭਾਈ ਜੈਤਾ ਜੀ ਉਹ ਦਰਿਆ ਪਾਰ ਕਰਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜਿਹੜਾ ਅੱਜ ਸੁਸ਼ੋਭਿਤ ਹੈ ਉੱਥੇ ਪਹੁੰਚੇ। ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਨੇ ਉੱਥੇ ਸ਼ੀਸ਼ ਇੱਕ ਰਾਤ ਠਹਿਰਿਆ। ਉੱਥੋਂ ਠਹਿਰਨ ਤੋਂ ਬਾਅਦ ਉਪਰੰਤ ਅੱਗੋਂ ਸ਼ੀਸ਼ ਭਾਈ ਜੈਤਾ ਜੀ ਲੈ ਕੇ ਨਾਭਾ ਸਾਹਿਬ, ਅਗਨਾ ਅਨੰਦਪੁਰ ਸਾਹਿਬ ਤੋਂ ਧਰਤੀ ਨੂੰ ਪਹੁੰਚੇ।
ਜੀ।
ਜਦੋਂ ਇਹ ਦਾਸਤਾਂ ਚੱਲਦੀ ਸੀਗੀ, ਅਸੀਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜਾਂਦੇ ਸੀਗੇ। ਮੈਂ ਇਕੱਲਾ ਸੀਗਾ ਉਸ ਟਾਈਮ, ਮੈਰਿਜ ਨਹੀਂ ਹੋਈ ਸੀਗੀ।
ਜੀ।
ਤੇ ਮੈਂ ਜਦੋਂ ਸ਼ੀਸ਼ਗੰਜ ਸਾਹਿਬ ਸ਼ੀਸ਼ ਮਾਰਗ ਦੇ ਜਦੋਂ ਸ਼ੁਰੂ ਹੋਇਆ ਹੋਇਆ ਸੀਗਾ ਤੇ
ਪਤਾ ਕਿਵੇਂ ਲੱਗਾ ਤੁਹਾਨੂੰ ਵੀ ਸ਼ੀਸ਼ ਮਾਰਗ ਯਾਤਰਾ ਸ਼ੁਰੂ ਹੋਈ ਹੈ ਤੇ ਮੈਂ ਵੀ?
ਸ਼ੀਸ਼ ਮਾਰਗ ਯਾਤਰਾ ਉਸ ਵੇਲੇ ਦੂਜੀ ਕੁ ਵਾਰ ਆਈ ਸੀਗੀ।
ਜੀ।
ਤੇ ਸਾਡਾ ਨਾਲ ਹੀ ਘਰ ਸੀਗੇ, ਅਸੀਂ ਨਾਲ ਆਏ। ਜਦੋਂ ਸ਼ੀਸ਼ ਮਾਰਗ ਯਾਤਰਾ ਦੇਖਿਆ, ਦਰਸ਼ਨ ਕੀਤੇ, ਜਿੱਦਾਂ ਸਾਰੀ ਸੰਗਤ ਦੇ ਅੱਖਾਂ ਵਿੱਚ ਹੰਝੂ ਸਨ ਕਿ ਉਹੀ ਉਹ ਚੀਜ਼ਾਂ ਯਾਦ ਕਰਕੇ, ਉਹ ਸਮਾਂ ਯਾਦ ਕਰਕੇ, ਉਹ ਐਸਾ ਕੁਝ ਵਾਪਰਿਆ ਤੇ ਉਹ ਯਾਦ ਕਰਕੇ ਤੇ ਅਸੀਂ ਉੱਥੇ ਮੈਂ ਪਹੁੰਚਿਆ ਤੇ ਮੈਂ ਦੇਖਿਆ ਤੇ ਮੈਂ ਉਹੀਓ ਉੱਦਾਂ ਹੀ ਵੈਰਾਗ ਦੇ ਵਿੱਚ ਹੀ ਜਿਵੇਂ ਸ਼ੀਸ਼ ਮਾਰਗ ਯਾਤਰਾ ਬਨੂੜ ਤੱਕ ਆਏ ਤੇ ਮੈਂ ਬਨੂੜ ਤੋਂ ਹੀ ਮਾਰਗ ਤੇ ਪਹਿਲੇ ਚੱਲਣਾ ਸ਼ੁਰੂ ਕੀਤਾ ਤੇ ਮੈਂ ਉੱਥੇ ਜਾ ਕੇ ਦੇਖਿਆ, ਬਹੁਤ ਐਦਾਂ ਮਨ ਦੇ ਵਿੱਚ ਵੈਰਾਗ ਔਰ ਉਸ ਚੀਜ਼ ਨੂੰ ਅਸੀਂ ਯਾਦ ਕਰਦੇ ਰਹੇ। ਮੈਂ
ਲੱਗਦਾ ਤੁਸੀਂ ਉਸ ਸਮੇਂ ਪਿੱਛੇ ਪਿੱਛੇ ਭੱਜ ਰਹੇ ਸੀਗੇ।
ਹਾਂਜੀ।
ਤਾਂ ਗਿਰ ਵੀ ਗਏ ਸੀ ਇੱਕ ਵਾਰ।
ਹਾਂਜੀ, ਉੱਥੋਂ ਮੈਂ ਚਲਦੇ ਚਲਦੇ ਇਦਾਂ ਹੋਇਆ, ਮੇਰੇ ਨਾਲ ਇੱਥੇ ਆਏ ਹੋਏ ਭਾਈ ਸਾਹਿਬ ਹੈਗੇ ਸੀਗੇ, ਉਸ ਟਾਈਮ ਵੀ ਉਹ ਚੱਲ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਆਪਣੀ ਗੱਡੀ 'ਚ ਬਿਠਾ ਲਿਆ ਤੇ ਉਹ ਕਹਿੰਦੇ ਵੀ ਤੁਸੀਂ ਅਗਰ ਚੱਲਣਾ ਹੈ ਤੇ ਸਾਡੇ ਨਾਲ ਗੱਡੀ 'ਚ ਬੈਠ ਜਾਓ, ਕਿਉਂਕਿ ਅੱਗੇ ਹਾਂਜੀ, ਮੈਂ ਭੱਜਿਆ ਜਾ ਰਿਹਾ ਸੀਗਾ ਤੇ ਅੱਗੋਂ ਦੀ ਤੇ ਜਦੋਂ ਮੈਨੂੰ ਉੱਥੇ ਰਸਤੇ ਵਿੱਚ ਉਹਨਾਂ ਨੇ ਬਿਠਾਇਆ, ਬਿਠਾ ਕੇ ਤੇ ਮੇਰੇ ਦਿਲ 'ਚ ਇੱਕੋ ਗੱਲ ਆਈ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਰਿਹਾ ਕਿ ਬਾਬਾ ਜੀ, ਮੇਰੇ ਕੋਲ ਇੱਕ ਸਕੂਟਰ ਹੈਗਾ, ਮੈਨੂੰ ਵਾਹਿਗੁਰੂ ਇੱਕ ਗੱਡੀ ਦੀ ਦਾਤ ਦੇ ਦਿਓ ਤੇ ਉਹਦੇ 'ਚ ਫੁੱਲਾਂ ਦੀ ਵਰਖਾ ਮੈਂ ਕਰਦਾ ਜਾਵਾਂ।
ਭੱਜੇ ਜਾ ਰਹੇ ਸੀ?
ਮੇਰੇ ਦਿਲ 'ਚ ਅਰਦਾਸਾਂ ਸੀਗੀਆਂ, ਮੈਂ ਉਹ ਅਰਦਾਸਾਂ ਵਾਹਿਗੁਰੂ ਅੱਗੇ, ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਅੱਗੇ ਚਰਨਾਂ ਵਿੱਚ ਅਰਦਾਸ ਕਰਦਾ ਰਿਹਾ। ਤੇ ਜਿਉਂ ਮੈਂ ਸ਼ੁਕਰ ਕਰਾਂਗਾ ਔਰ ਸ਼ੁਕਰਾਨਾ ਕਰਾਂਗਾ, ਔਰ ਕੌਣ ਕਹਿੰਦਾ ਕਿ ਅਰਦਾਸ ਪੂਰੀ ਨਹੀਂ ਹੁੰਦੀ, ਮੇਰੀ ਉਹ ਅਰਦਾਸ ਵਾਹਿਗੁਰੂ ਨੇ ਮੇਰੇ ਸੁਣੀ ਔਰ ਆਪਣੇ ਚਰਨਾਂ ਵਿੱਚ ਮੇਰੀ ਅਰਦਾਸ ਨੂੰ ਪ੍ਰਵਾਨ ਕੀਤਾ। ਅਗਲੇ ਸਾਲ ਹੀ ਮੈਨੂੰ ਮੇਰੀ ਮੈਰਿਜ ਵੀ ਹੋਈ, ਮੈਨੂੰ ਗੱਡੀ ਵੀ ਦਿੱਤੀ ਦਾਤਾ ਨੇ। ਤੇ ਗੱਡੀ ਲੈ ਕੇ ਤੇ ਮੈਂ ਉੱਦਾਂ ਹੀ ਜਿੱਦਾਂ ਮੈਂ ਆਪਣੇ ਮਨ ਵਿੱਚ ਸੋਚਿਆ ਸੀਗਾ ਤੇ ਮੈਂ ਉਹ ਫੁੱਲਾਂ ਦੀ ਸੇਵਾ, ਗੁਲਾਬ ਦੇ ਫੁੱਲਾਂ ਦੀ ਸੇਵਾ, ਮੇਰੇ ਦਿਲ ਵਿੱਚ ਸੀਗਾ ਕਿ ਮੈਂ ਗੁਲਾਬ ਹੀ ਯੂਜ਼ ਕਰਾਂਗਾ, ਕਿਉਂਕਿ ਜਿੱਦਾਂ ਇੱਦਾਂ ਦਰਸੇ ਦਿਆ ਹੈ ਕਿ ਜਿੱਦਾਂ ਆਪਾਂ ਸੜਕਾਂ ਤੇ ਗੇਰਦੇ ਆ ਨਾ, ਜਿੱਦਾਂ ਭਾਈ ਜੈਤਾ ਜੀ ਲੈ ਕੇ ਗਏ ਹੋਣੇ, ਸ਼ਾਇਦ ਗੁਲਾਬ ਦੇ ਫੁੱਲਾਂ ਵਿੱਚੋਂ ਐਦਾਂ ਹੀ ਆਉਂਦਾ ਹੈ ਜਿੱਦਾਂ ਖੂਨ ਦੇ ਛਿੱਟੇ ਗਿਰ ਰਹੇ ਹੋਣ। ਤੇ ਮਨ 'ਚ ਇਹੀ ਚੀਜ਼ ਆਉਂਦੀ ਹੈ ਕਿ ਉਹੀ ਖੂਨ ਦੇ ਛਿੱਟੇ ਜਿਵੇਂ ਗੁਲਾਬ ਦੇ ਵਿੱਚ ਉਹਦੀ ਉਹ ਵਾਪਰੇ ਨੇ, ਤੇ ਉਹੀ ਉਹ ਮਨ 'ਚ ਇਹੀ ਸੀ ਕਿ ਗੁਲਾਬ ਹੀ ਯੂਜ਼ ਕਰਨਾ, ਕਿ ਦੂਜਾ ਫੁੱਲ ਯੂਜ਼ ਨਹੀਂ ਕਰਨਾ ਹੈਗਾ। ਤੇ ਉੱਦਾਂ ਹੀ ਫਿਰ ਮੈਰਿਜ ਹੋਈ, ਮੇਰਾ ਬੱਚਾ ਹੋਇਆ। ਪਹਿਲਾਂ ਪਹਿਲਾਂ ਮੇਰੀ ਗੁੜੀਆ ਹੋਈ ਤੇ ਮੈਂ ਗੁੜੀਆ ਨੂੰ ਲੈ ਕੇ ਪਹਿਲੇ ਸਾਲ ਤੇ ਜਾ ਨਹੀਂ ਸਕਿਆ ਤੇ ਦੂਜੇ ਸਾਲ ਤੋਂ ਮੈਂ ਆਪਣੀ ਗੁੜੀਆ ਨੂੰ ਲੈ ਕੇ ਤੇ ਪੜਾਅ ਤੋਂ ਪੜਾਅ ਸ਼ੀਸ਼ ਮਾਰਗ ਯਾਤਰਾ ਦੇ ਵਿੱਚ ਸ਼ੁਰੂ ਕਰ ਦਿੱਤਾ। ਅੱਜ ਮੇਰੀ ਗੁੜੀਆ 8 ਸਾਲ ਦੀ ਹੈ। ਉਸ ਤੋਂ ਬਾਅਦ ਮੇਰੀ ਦੂਜੀ ਗੁੜੀਆ ਹੋਈ, ਮੇਰੀ ਦੂਜੀ ਗੁੜੀਆ ਹੋਈ। ਹਾਂਜੀ, ਅੱਜ ਵੀ ਸ਼ੀਸ਼ ਮਾਰਗ ਯਾਤਰਾ ਤੋਂ ਨਾਲ ਦੇ ਨਾਲ ਇਹ ਬੱਚੇ ਆਉਂਦੇ ਨੇ। ਅਸੀਂ ਇਹਨਾਂ ਨੂੰ ਇਹੀਓ ਸਿਖਾਉਂਦੇ ਹਾਂ ਕਿ ਜਿੱਦਾਂ ਅਸੀਂ ਸੇਵਾ ਕਰ ਰਹੇ ਹਾਂ, ਤੁਸੀਂ ਵੀ ਵੱਡੇ ਹੋ ਕੇ ਐਦਾਂ ਹੀ ਗੁਰੂ ਸਾਹਿਬ ਦੀ ਸੇਵਾ ਕਰਨੀ ਹੈ।
ਜਿੱਦਾਂ ਪਰਿਵਾਰ ਨਾਲ ਲੈ ਕੇ ਆਉਂਦੇ ਹੋ?
ਇਸੀ ਵਾਰੀ ਪਰਿਵਾਰ ਨਾਲ ਲੈ ਕੇ ਆਉਂਦੇ ਹਾਂ ਕਿ ਹਾਂ ਵੀ ਇਹਨਾਂ ਨੂੰ ਵੀ, ਬੱਚਿਆਂ ਨੂੰ ਵੀ ਪਤਾ ਲੱਗੇ, ਗੁਰਸਿੱਖੀ ਨਾਲ ਜੁੜਨ, ਕਿ ਅੱਗੇ ਨਾਲ ਜੈਕਾਰੇ ਵੀ ਅਸੀਂ ਇਹਨਾਂ ਨੂੰ ਦੱਸਿਆ ਕਿ ਜਦੋਂ ਕੋਈ ਚਾਰ ਸੰਗਤ ਖੜੀ ਹੋਵੇ, ਜੈਕਾਰੇ ਲਗਾਓ, ਕਿ ਸੰਗਤ ਦਾ ਵੀ ਜਿਹੜਾ ਧਿਆਨ ਹੈ ਗੁਰੂ ਮਹਾਰਾਜ ਦੇ ਚਰਨਾਂ ਵੱਲ ਲੱਗੇ। ਅੱਗੋਂ ਜਿੱਦਾਂ ਅਸੀਂ
ਇਹ ਤੁਹਾਨੂੰ ਪੁੱਛਦੇ ਸੀ, ਪਾਪਾ ਤੁਸੀਂ ਕਿਹੜੀ ਯਾਤਰਾ 'ਚ ਜਾ ਰਹੇ ਹੋ, ਅਸੀਂ ਵੀ ਤੁਹਾਡੇ ਨਾਲ ਜਾਣਾ, ਇਹ ਸਵਾਲ ਕਰਦੇ ਸੀ ਬੱਚੇ?
ਇਹ ਮੈਨੂੰ ਜਿੱਦ ਕਰਦੇ ਸੀ ਕਈ ਵਾਰ। ਇਹ ਛੋਟੇ ਸੀ ਹਨ, ਠੰਡ ਬਹੁਤ ਹੋ ਜਾਂਦੀ ਹੈ ਵੇਲਿਆਂ ਦੇ ਵਿੱਚ, ਤੇ ਠੰਡ ਦੇ ਵਿੱਚ ਕਈ ਵਾਰੀ ਇਹੀ ਜ਼ਿਕਰ ਆਉਂਦਾ ਸੀ ਮਨ ਦੇ ਵਿੱਚ ਕਿ ਬੱਚੇ ਛੋਟੇ ਨੇ, ਬਿਮਾਰ ਹੋ ਜਾਣਗੇ, ਇਦਾਂ ਹੈ। ਲੇਕਿਨ ਇੱਕ ਮਨ ਵਿੱਚ ਇਹ ਵੀ ਆਉਂਦਾ ਸੀਗਾ ਕਿ ਬੱਚਿਆਂ ਨੂੰ ਜੇ ਅਸੀਂ ਅੱਜ ਜੋੜਾਂਗੇ ਤੇ ਕੱਲ ਨੂੰ ਇਹ ਬੱਚਿਆਂ ਨੂੰ ਪਤਾ ਲੱਗੇਗਾ, ਕਿਸੇ ਨੂੰ ਦੱਸਣ ਦਾ ਵੇਲਾ ਨਹੀਂ ਰਹੇਗਾ ਕਿ ਹਾਂਜੀ।
ਹੁਣ ਕਿੰਨੀਆਂ ਗੱਡੀਆਂ ਤੁਹਾਡੀਆਂ ਜਿਹੜੀਆਂ ਤੁਸੀਂ ਸ਼ੀਸ਼ ਮਾਰਗ ਯਾਤਰਾ ਚਲਾ ਰਹੇ?
ਆ ਚਾਰ ਗੱਡੀਆਂ ਆਈਆਂ ਹੋਈਆਂ ਨੇ ਇੱਥੇ ਅੱਜ, ਇਹੀ ਬਾਬਾ ਜੀ ਦੀ ਦੇਣ ਹੈ।
ਇਹ ਕਿਵੇਂ ਮਿਲੀਆਂ ਫਿਰ ਤੁਹਾਨੂੰ ਗੱਡੀਆਂ?
ਬਸ ਇਹ ਬਾਬਾ ਜੀ ਜਾਣਦੇ ਨੇ ਕਿ ਅੱਗੋਂ।
ਤੁਸੀਂ ਤਾਂ ਇੱਕ ਗੱਡੀ ਮੰਗੀ ਸੀ।
ਇਹ ਅਸੀਂ ਇੱਕ ਮੰਗੀ ਸੀ, ਬਾਬਾ ਦੇਣ ਵਾਲਾ ਉਹ ਦਾਤਾ ਹੈ। ਮੰਗਿਆ ਤੇ ਮਾਤਾ ਸੁਲੱਖਣੀ ਨੇ ਵੀ ਇੱਕ ਪੁੱਤਰ ਸੀ ਤੇ ਲੈ ਉਹ ਸੱਤ ਦਾਤਾਂ ਗਈਆਂ। ਇਦਾਂ ਹੀ ਇਹ ਫਿਰ ਬਾਬਾ ਹੀ ਦੇਣ ਵਾਲਾ ਹੈ। ਇਹ ਅਸੀਂ ਤੇ ਅਰਦਾਸ ਹੀ ਕਰਦੇ ਹਾਂ, ਬਾਕੀ ਅੱਗੇ ਮਹਾਰਾਜ ਜਾਣਦਾ ਹੈ, ਉਹਨੇ ਕੀ ਦੇਣਾ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਬਹੁਤ ਛੋਟੇ ਆ ਬੱਚੇ, ਪਰ ਫਿਰ ਵੀ ਇਹ ਬੱਚੇ ਨਾਲ ਜਿਹੜੇ ਪਰਿਵਾਰ ਸਮੇਤ ਆਉਂਦੇ ਨੇ। ਭੈਣ ਨਾਲ ਵੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਜੀ, ਕੀ ਕਹੋਗੇ?
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ 11 ਸਾਲਾਂ ਤੋਂ ਜੁੜੇ ਹੋਏ ਨੇ ਤੇ ਅੱਜ ਵੀ ਨਾਲ ਤੁਸੀਂ ਵੀ ਆ ਰਹੇ ਹੋ।
ਬਸ ਜੋ ਜਿਸ ਤਰ੍ਹਾਂ ਕਰਦੇ ਨੇ, ਜਦ ਵਾਹਿਗੁਰੂ ਦੀ ਜੋ ਮਿਹਰ ਹੈ, ਅਸੀਂ ਤਾਂ ਉਵੇਂ ਹੀ ਕਰਦੇ ਆ ਜੀ। ਜਿਵੇਂ ਵਾਹਿਗੁਰੂ ਜੀ ਕਹਿੰਦੇ ਨੇ, ਅਸੀਂ ਉਵੇਂ ਹੀ ਕਰਦੇ ਆ ਬਸ।
ਬਿਲਕੁਲ ਬਿਲਕੁਲ। ਕਦੇ ਰੋਕਿਆ ਨਹੀਂ ਵੈਸੇ ਇਹਨਾਂ ਨੇ ਤੁਹਾਨੂੰ?
ਨਹੀਂ, ਇਹਦੇ ਨਾਲ ਆਉਂਦੇ ਨੇ, ਇਹਦੇ ਨਾਲ ਆਉਂਦੇ ਨੇ। ਹੁਣ ਮੇਰੀ ਇੱਕ ਗੁੜੀਆ ਹੋਰ ਹੋਈ ਸੀਗੀ ਤੇ ਸਾਲ ਦੀ ਹੋਈ ਹੈ।
ਜਿਹੜੀ ਲਗਾਤਾਰ ਆ ਰਹੀ ਹੈ?
ਬਿਲਕੁਲ, ਛੋਟੇ ਬੱਚੇ ਹੈ, ਇਹ ਉਸ ਤੇ ਵੇਲੇ ਤੋਂ ਹੀ ਹੁਣ ਨਾਲ ਚੱਲ ਰਹੇ ਨੇ।
ਜੀ ਬਿਲਕੁਲ, ਬਹੁਤ ਧੰਨਵਾਦ। ਸੋ ਦਰਸ਼ਕੋ, ਤੁਸੀਂ ਇੰਨੇ ਫੁੱਲ ਫਿਰ ਕਿਵੇਂ ਲੈ ਕੇ ਆਉਂਦੇ ਹੋ?
ਇਹ ਤੇ ਭਾਈ, ਇਹ ਤੇ ਜਦੋਂ ਨਗਰ ਕੀਰਤਨ ਇੱਥੋਂ ਦੀ ਦਿੱਲੀ ਤੋਂ ਜਾਂਦਾ ਹੈਗਾ, ਦਿੱਲੀ ਤੋਂ ਹੀ ਅਸੀਂ ਉੱਥੋਂ ਦੀ ਮੰਡੀ ਦੇ ਵਿੱਚ ਪਰਚੇਸ ਕਰਦੇ ਹਾਂ।
ਕਿੰਨਾ ਕੁ ਸਟਾਕ ਜਿਹੜਾ ਫਿਰ ਤੁਸੀਂ ਲੈਂਦੇ ਹੋ?
2 ਕੁਇੰਟਲ।
2 ਕੁਇੰਟਲ।
2 ਕੁਇੰਟਲ, 2 ਕੁਇੰਟਲ ਕਦੀ ਜਿੱਦਾਂ ਅੱਗੇ ਵਾਹਿਗੁਰੂ ਦਾ। ਹਾਂਜੀ, ਇਦਾਂ ਹੀ ਅਸੀਂ।
11 ਸਾਲਾਂ ਤੋਂ ਫੁੱਲਾਂ ਦੀ
11 ਸਾਲ ਤੋਂ।
ਜੀ ਬਿਲਕੁਲ। ਸੋ ਦਰਸ਼ਕੋ, ਦੇਖ ਸਕਦੇ ਹੋ ਤੁਸੀਂ, ਅੰਬਾਲੇ ਦਾ ਇਕੱਲਾ ਹੀ ਪਰਿਵਾਰ ਹੈ।
ਅਸੀਂ ਤੇ ਤੁਹਾਡੇ ਚੈਨਲ ਰਾਹੀਂ ਇੱਕ ਅਰਦਾਸ ਕਰਾਂਗੇ ਕਿ ਤੁਸੀਂ ਅਰਦਾਸ ਕਰਿਓ ਕਿ ਅਸੀਂ ਇਦਾਂ ਹੀ ਸੇਵਾ ਕਰਦੇ ਰਹੀਏ।
ਜੀ ਬਿਲਕੁਲ। ਤੇ ਵੀਰ ਜੀ, ਹੋਰ ਅੰਬਾਲੇ ਤੋਂ ਸੰਗਤ ਨਹੀਂ ਆਉਂਦੀ ਨਾਲ?
ਆਂਦੀ, ਅੱਗੇ ਅੱਗੇ ਸੰਗਤ ਚੱਲਦੀ ਰਹਿੰਦੀ ਹੈ।
ਬਿਲਕੁਲ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਸ਼ੀਸ਼ ਮਾਰਗ ਯਾਤਰਾ 'ਚ ਇਕੱਲਾ ਪਰਿਵਾਰ ਆ, ਕਿਵੇਂ ਇਹਨਾਂ ਦੀ ਜਿਹੜੀ ਭਾਵਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਨਾਲ ਜੁੜੀ, ਜਿਨ੍ਹਾਂ ਨੇ ਇੱਕ ਗੱਡੀ ਮੰਗੀ ਗੁਰੂ ਸਾਹਿਬ ਚੋਂ ਤੇ ਕਿ ਮੈਂ ਵੀ ਸ਼ੀਸ਼ ਮਾਰਗ ਯਾਤਰਾ ਦੇ ਵਿੱਚ ਇਹਦਾ ਹਿੱਸਾ ਬਣ ਸਕਾਂ, ਤੇ ਮਹਾਰਾਜ ਨੇ ਚਾਰ ਗੱਡੀਆਂ ਇਹਨਾਂ ਨੂੰ ਬਖਸ਼ ਦਿੱਤੀਆਂ। ਅੱਜ ਚਾਰੇ ਗੱਡੀਆਂ ਇਹਨਾਂ ਨੇ ਸ਼ੀਸ਼ ਮਾਰਗ ਯਾਤਰਾ ਵਿੱਚ ਲਾਈਆਂ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।